ਸਿਆਣੇ ਕਹਿੰਦੇ ਨੇ ਕਿ ਜੇ ਬੱਚੇ ਚੰਗੇ ਹੋਣ ਤਾਂ ਮਾਤਾ ਪਿਤਾ ਬਿਨਾਂ ਕਿਸੇ ਟੈਨਸ਼ਨ ਤੋਂ ਉਹਨਾਂ ਨੂੰ ਕਿਤੇ ਵੀ ਭੇਜ ਦਿੰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਸਾਡੇ ਬੱਚੇ ਸਾਡੇ ਨਾਲ ਕੁਝ ਗਲਤ ਨਹੀਂ ਕਰਨਗੇ। ਲੇਕਿਨ ਕੁਝ ਮਾਪੇ ਜਿਹੜੇ ਬੱਚਿਆਂ ਨੂੰ ਬਾਹਰ ਭੇਜਣ ਤੋਂ ਡਰਦੇ ਨੇ, ਜਿਨ੍ਹਾਂ ਨੂੰ ਇਹ ਲੱਗਦਾ ਹੈ ਕਿ ਸਾਡੀ ਜਿਹੜੀ ਔਲਾਦ ਹੈ ਉਹ ਕਹਿਣੇ ਤੋਂ ਬਾਹਰ ਹੈ, ਸਾਡੇ ਬੱਚੇ ਕਹਿਣਾ ਨਹੀਂ ਮੰਨਦੇ, ਕੁਝ ਗਲਤ ਕਰ ਸਕਦੇ ਨੇ, ਤਾਂ ਫਿਰ ਮਾਪੇ ਜਿਹੜੇ ਘਬਰਾ ਜਾਂਦੇ ਨੇ, ਡਰ ਜਾਂਦੇ ਨੇ। ਤੇ ਅਜਿਹਾ ਹੀ ਇੱਕ ਮਾਮਲਾ ਲੁਧਿਆਣੇ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਦਸਵੀਂ ਕਲਾਸ ਦੀ ਵਿਦਿਆਰਥਣ ਪਾਣੀ ਵਾਲੀ tanky ਤੇ ਚੜ੍ਹ ਜਾਂਦੀ ਹੈ। ਦਰਅਸਲ ਦਸਵੀਂ ਦੇ ਪੇਪਰ ਜਿਹੜੇ ਚੱਲ ਰਹੇ ਨੇ ਔਰ ਹਿੰਦੀ ਦਾ ਪੇਪਰ ਸੀ ਬੱਚੀ ਦਾ, ਔਰ ਜਿਹੜੀ ਵਿਦਿਆਰਥਣ ਨੇ ਉਹ ਪਾਣੀ ਵਾਲੀ tanky ਤੇ ਚੜ੍ਹ ਗਈ। ਦਰਅਸਲ ਬੱਚੀ ਦੀ ਜੋ ਦਾਦੀ ਹੈ ਉਸ ਦਾ ਕਹਿਣਾ ਹੈ ਕਿ ਜਦੋਂ ਪੇਪਰ ਦੇਣ ਦੇ ਲਈ ਉਸ ਦਾ ਪੇਪਰ ਜਿਹੜਾ ਦਸ ਵਜੇ ਸ਼ੁਰੂ ਹੋਣਾ ਹੈ, ਲੇਕਿਨ ਉਹ ਨੌ ਵਜੇ ਹੀ ਜਿਹੜਾ ਸਕੂਲ ਦੇ ਲਈ ਤੁਰ ਪਈ ਹੈ। ਔਰ ਉਹਨਾਂ ਨੂੰ ਸ਼ੱਕ ਹੈ ਕਿ ਉਹਨਾਂ ਨੂੰ ਇਹ ਵੀ ਸ਼ੱਕ ਹੈ ਕਿ ਉਹ ਮੁੰਡਿਆਂ ਦੇ ਨਾਲ ਜਿਹੜਾ ਕਿ ਘੁੰਮਦੀ ਹੈ, ਮੁੰਡਿਆਂ ਨੂੰ ਮਿਲਦੀ ਹੈ, ਅਜਿਹਾ ਜਿਹੜਾ ਮਾਪਿਆਂ ਦੇ ਵੱਲੋਂ ਸ਼ੱਕ ਜਤਾਇਆ ਜਾ ਰਿਹਾ ਔਰ ਦਾਦੀ ਦਾ ਕਹਿਣਾ ਹੈ। ਤਾਂ ਜਿਸ ਕਰਕੇ ਅਸੀਂ ਜਦੋਂ ਉਸ ਨੂੰ ਰੋਕਿਆ ਤਾਂ ਉਹ ਨਹੀਂ ਰੁਕੀ।